ਤੇਈ ਜਨਵਰੀ ਦੋ ਹਜ਼ਾਰ ਪੱਚੀ ਨੂੰ ਇੱਕ ਕੁੜੀ, ਜਿਸ ਦਾ ਨਾਂ ਸਪਨਾ ਹੁੰਦਾ ਹੈ, ਉਸ ਦੀ ਉਮਰ ਪੱਚੀ ਸਾਲ ਹੁੰਦੀ ਹੈ, ਉਸ ਦਾ ਵਿਆਹ ਹੁੰਦਾਗਾ ਅਠਾਈ ਸਾਲਾਂ ਦੇ ਰਵੀ ਸ਼ੰਕਰ ਦੇ ਨਾਲ, ਜੋ ਕਿ ਇੱਕ ਜਨਰਲ ਸਟੋਰ ਚਲਾਉਂਦਾ ਸੀ। ਸਪਨਾ ਪ੍ਰੈਗਨੈਂਟ ਹੋ ਜਾਂਦੀ ਹੈ, ਕਿਉਂਕਿ ਹੁਣ ਲਗਭਗ ਉਸ ਦੇ ਵਿਆਹ ਨੂੰ ਸੱਤ ਮਹੀਨੇ ਹੋ ਗਏ ਸੀ। ਪ੍ਰੈਗਨੈਂਟ ਹੋ ਜਾਂਦੀ ਹੈ। ਸਪਨਾ ਦੇ ਮਾਤਾ-ਪਿਤਾ ਦੀ ਮੌਤ ਲਗਭਗ ਅਠਾਰਾਂ ਸਾਲ ਪਹਿਲਾਂ ਹੋਈ ਸੀ, ਜਦੋਂ ਸਪਨਾ ਸੱਤ ਸਾਲਾਂ ਦੀ ਸੀ। ਤਾਂ ਸਪਨਾ ਦਾ ਪਾਲਣ ਪੋਸ਼ਣ ਉਸ ਦੇ ਜੀਜੇ ਅਤੇ ਉਸ ਦੀ ਭੈਣ ਨੇ ਕੀਤਾ ਸੀ। ਗੱਲ ਹੈ ਦੋ ਅਗਸਤ ਦੋ ਹਜ਼ਾਰ ਪੱਚੀ ਦੀ। ਸਪਨਾ ਆਪਣੇ ਜੀਜੇ ਅਤੇ ਭੈਣ ਦੇ ਘਰ ਗਈ ਹੁੰਦੀ ਹੈ ਤੇ ਜੋ ਰਵੀ ਸ਼ੰਕਰ ਹੁੰਦਾ ਹੈ, ਇਹ ਤਕਰੀਬਨ ਨੌਂ ਵਜੇ ਇਹਨਾਂ ਦੇ ਘਰ ਪਹੁੰਚਦਾ ਹੈ। ਪਹੁੰਚਣ ਤੋਂ ਬਾਅਦ ਸਪਨਾ ਨੂੰ ਕਹਿੰਦਾ ਹੈ ਕਿ ਮੈਂ ਤੇਰੇ ਲਈ ਲੌਕਟ ਲੈ ਕੇ ਆਇਆ, ਆ ਜਾ ਤੇਰੇ ਗਲ ਦੇ ਵਿੱਚ ਪਾ ਦੇਵਾਂ। ਸਪਨਾ ਬੈੱਡ ਉੱਤੇ ਪਈ ਹੁੰਦੀ ਹੈ ਤੇ ਉਹ ਉੱਠ ਕੇ ਆਉਂਦੀ ਹੈ ਤੇ ਰਵੀ ਸ਼ੰਕਰ ਉਸ ਨੂੰ ਕਹਿੰਦਾ ਕਿ ਤੂੰ ਅੱਖਾਂ ਮੀਚ ਕੇ ਖੜੀ ਹੋ ਜਾ। ਹੁਣ ਜਦੋਂ ਸਪਨਾ ਅੱਖਾਂ ਮੀਚ ਲੈਂਦੀ ਹੈ ਤਾਂ ਜੋ ਸਪਨਾ ਨਾਲ ਹੋਣ ਵਾਲਾ ਸੀ ਉਹ ਤਾਂ ਕਿਸੇ ਨੇ ਵੀ ਨਹੀਂ ਸੋਚਿਆ ਸੀ। ਰਵੀ ਸ਼ੰਕਰ ਆਪਣੀ ਜੇਬ ਦੇ ਵਿੱਚੋਂ ਚਾਕੂ ਕੱਢਦਾ ਹੈ, ਸਪਨਾ ਦਾ ਗਲਾ ਰੇਤ ਦਿੰਦਾ ਹੈ। ਹੁਣ ਸਪਨਾ ਚੀਕਾਂ ਮਾਰਦੀ ਹੈ, ਰੌਲਾ ਪਾਉਂਦੀ ਹੈ ਤੇ ਰਵੀ ਸ਼ੰਕਰ ਇਸ ਦੇ ਉੱਪਰ ਚਾਕੂਆਂ ਦੇ ਹੋਰ ਵਾਰ ਕਰਦਾ ਹੈ, ਛਾਤੀ ਉੱਤੇ, ਢਿੱਡ ਉੱਤੇ। ਸਪਨਾ ਖੂਨ ਨਾਲ ਲੱਥਪੱਥ ਹੋ ਜਾਂਦੀ ਹੈ ਤੇ ਇਸ ਦੀ ਮੌਤ ਹੋ ਜਾਂਦੀ ਹੈ। ਤਕਰੀਬਨ ਦੋ ਘੰਟੇ ਰਵੀ ਸ਼ੰਕਰ ਇਸ ਦੀ ਲਾਸ਼ ਕੋਲ ਬੈਠਾ ਰਹਿੰਦਾ ਹੈ ਤੇ ਉਸ ਤੋਂ ਬਾਅਦ ਪੁਲਿਸ ਨੂੰ ਕਾਲ ਕੀਤੀ ਜਾਂਦੀ ਹੈ। ਪੁਲਿਸ ਮੌਕੇ ਤੇ ਆਉਂਦੀ ਹੈ, ਇਸ ਨੂੰ ਗ੍ਰਿਫਤਾਰ ਕਰਦੀ ਹੈ। ਹੁਣ ਸਭ ਦੇ ਅੱਗੇ ਸਵਾਲ ਇਹ ਸੀ ਕਿ ਆਖਰ ਰਵੀ ਸ਼ੰਕਰ ਨੇ ਸਪਨਾ ਦਾ ਕਤਲ ਕਿਉਂ ਕੀਤਾ ਤੇ ਜੋ ਸਪਨਾ ਦਾ ਜੀਜਾ ਅਤੇ ਉਸ ਦੀ ਭੈਣ ਸੀ ਉਹ ਉਸ ਵਕਤ ਕਿੱਥੇ ਸੀ ਜਦੋਂ ਰਵੀ ਸ਼ੰਕਰ ਸਪਨਾ ਦੇ ਉੱਤੇ ਚਾਕੂਆਂ ਦੇ ਨਾਲ ਵਾਰ ਕਰ ਰਿਹਾ ਸੀ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਵਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ ਉੱਤਰ ਪ੍ਰਦੇਸ਼ ਦਾ ਮੇਰਠ, ਇਸ ਦਾ ਇਲਾਕਾ ਪਾਵਨਪੁਰ, ਇੱਥੋਂ ਦਾ ਰਹਿਣ ਵਾਲਾ ਰਵੀ ਸ਼ੰਕਰ ਤੇ ਇੱਥੋਂ ਨਜ਼ਦੀਕ ਹੀ ਮੇਰਠ ਦੇ ਵਿੱਚ ਇੱਕ ਇਲਾਕਾ ਹੈ ਗੰਗਾ ਨਗਰ, ਉੱਥੋਂ ਦੀ ਰਹਿਣ ਵਾਲੀ ਸਪਨਾ। ਸਪਨਾ ਦੇ ਮਾਤਾ-ਪਿਤਾ ਦਾ ਦੇਹਾਂਤ ਹੋ ਜਾਂਦਾ ਲਗਭਗ ਅਠਾਰਾਂ ਸਾਲ ਪਹਿਲਾਂ, ਜਦੋਂ ਸਪਨਾ ਸੱਤ ਸਾਲਾਂ ਦੀ ਸੀ। ਉਸ ਤੋਂ ਬਾਅਦ ਸਪਨਾ ਦੀ ਭੈਣ ਸਰੀਤਾ ਅਤੇ ਉਸ ਦਾ ਜੀਜਾ, ਜਿਸ ਦਾ ਨਾਂ ਮੁੰਨਾ ਸੀ, ਉਸ ਨੇ ਇਸ ਦਾ ਪਾਲਣ ਪੋਸ਼ਣ ਕੀਤਾ ਸੀ। ਸਪਨਾ ਵੱਡੀ ਹੁੰਦੀ ਹੈ, ਇਸ ਦੀ ਉਮਰ ਲਗਭਗ ਪੱਚੀ ਸਾਲ ਹੋ ਜਾਂਦੀ ਹੈ ਤੇ ਉਸ ਤੋਂ ਬਾਅਦ ਇਹ ਸਪਨਾ ਦਾ ਵਿਆਹ ਕਰ ਦਿੰਦੇ ਨੇ ਰਵੀ ਸ਼ੰਕਰ ਦੇ ਨਾਲ। ਰਵੀ ਸ਼ੰਕਰ ਦੀ ਉਮਰ ਲਗਭਗ ਅਠਾਈ ਸਾਲ ਸੀ।
ਸਭ ਕੁਝ ਠੀਕ ਚੱਲ ਰਿਹਾ ਸੀ। ਸਪਨਾ ਪ੍ਰੈਗਨੈਂਟ ਹੋ ਜਾਂਦੀ ਹੈ। ਹੁਣ ਲਗਭਗ ਸਪਨਾ ਦੇ ਵਿਆਹ ਨੂੰ ਸੱਤ ਮਹੀਨੇ ਹੋ ਚੁੱਕੇ ਸੀ। ਸਪਨਾ ਪ੍ਰੈਗਨੈਂਟ ਹੋ ਜਾਂਦੀ ਹੈ ਤੇ ਉਸ ਤੋਂ ਬਾਅਦ ਛੱਬੀ ਜੁਲਾਈ ਦੋ ਹਜ਼ਾਰ ਪੱਚੀ ਨੂੰ ਸਪਨਾ ਆਪਣੀ ਭੈਣ ਦੇ ਘਰ ਰਹਿਣ ਆ ਜਾਂਦੀ ਹੈ। ਹੁਣ ਦੋ ਅਗਸਤ ਦੋ ਹਜ਼ਾਰ ਪੱਚੀ ਆ ਜਾਂਦਾ ਹੈ, ਤਾਂ ਜੋ ਰਵੀ ਸ਼ੰਕਰ ਹੁੰਦਾ ਹੈ ਉਹ ਸਪਨਾ ਦੇ ਜੀਜੇ ਮੁੰਨਾ ਨੂੰ ਕਾਲ ਕਰਦਾ ਹੈ ਤੇ ਕਹਿੰਦਾ ਹੈ ਕਿ ਮੈਨੂੰ ਬੜਾ ਬੁਰਾ ਸੁਪਨਾ ਆਇਆ, ਮੇਰਾ ਮਨ ਬੜਾ ਘਬਰਾ ਰਿਹਾ, ਮੇਰਾ ਦਿਲ ਕਰਦਾ ਕਿ ਮੈਂ ਸਪਨਾ ਨੂੰ ਆ ਕੇ ਮਿਲ ਕੇ ਜਾਵਾਂ, ਤੁਸੀਂ ਕਿੱਥੇ ਹੋ? ਤਾਂ ਮੁੰਨਾ ਨੇ ਕਿਹਾ ਕਿ ਮੈਂ ਤਾਂ ਕੰਮ ਤੇ ਜਾਣਾਗਾ। ਤਾਂ ਉਸ ਨੇ ਪੁੱਛਿਆ ਕਿ ਬੱਚੇ ਕਿੱਥੇ ਨੇ? ਤਾਂ ਉਸ ਨੇ ਕਿਹਾ ਵੀ ਬੱਚੇ ਵੀ ਸਕੂਲ ਜਾਣਗੇ, ਤੇ ਸਭ ਕੁਝ ਉਹ ਮੁੰਨਾ ਤੋਂ ਪੁੱਛ ਲੈਂਦਾ ਹੈ। ਉਸ ਤੋਂ ਬਾਅਦ ਫੇਰ ਜੋ ਰਵੀ ਸ਼ੰਕਰ ਹੁੰਦਾ ਹੈ ਆਪਣੀ ਪਤਨੀ ਸਪਨਾ ਨੂੰ ਕਾਲ ਕਰਦਾ ਹੈ ਤੇ ਉਸ ਤੋਂ ਉਹੀ ਸਵਾਲ ਪੁੱਛਦਾ ਤੇ ਉਹੀ ਕੁਝ ਕਹਿੰਦਾ ਕਿ ਮੈਨੂੰ ਬੜਾ ਡਰਾਵਣਾ ਸੁਪਨਾ ਆਇਆ, ਮੇਰਾ ਦਿਲ ਕਰਦਾ ਕਿ ਮੈਂ ਤੈਨੂੰ ਆ ਕੇ ਮਿਲ ਕੇ ਜਾਵਾਂ, ਜੀਜਾ ਕਿੱਥੇ ਆ, ਬੱਚੇ ਕਿੱਥੇ ਆ ਤੇ ਤੇਰੀ ਭੈਣ ਕਿੱਥੇ ਆ, ਜਾਣੀ ਸਭ ਕੁਝ ਉਸ ਤੋਂ ਪੁੱਛਦਾ। ਸਪਨਾ ਸਭ ਕੁਝ ਉਸ ਨੂੰ ਦੱਸ ਦਿੰਦੀ ਹੈ। ਹੁਣ ਤਕਰੀਬਨ ਨੌ ਵਜੇ ਬਾਈਕ ਦੇ ਉੱਤੇ ਰਵੀ ਸ਼ੰਕਰ ਜੋ ਸਪਨਾ ਹੁੰਦੀ ਆ ਉਸ ਕੋਲ ਆਉਂਦਾ ਹੈ। ਸਪਨਾ ਘਰ ਦੀ ਫਸਟ ਫਲੋਰ ਤੇ ਕਮਰੇ ਦੇ ਵਿੱਚ ਪਈ ਹੁੰਦੀ ਹੈ ਤੇ ਹੁਣ ਇਹ ਸਪਨਾ ਨੂੰ ਪੁੱਛਦਾ ਹੈ ਕਿ ਜੀਜਾ ਕਿੱਥੇ ਆ, ਬੱਚੇ ਕਿੱਥੇ ਆ ਤੇ ਤੇਰੀ ਭੈਣ ਕਿੱਥੇ ਆ। ਹੁਣ ਸਪਨਾ ਦੱਸਦੀ ਹੈ ਕਿ ਜੋ ਭੈਣ ਹੈ ਉਹ ਤਾਂ ਬਾਹਰ ਜੋ ਸਰਕਾਰੀ ਟੂਟੀ ਆ ਉਸ ਉੱਪਰ ਕੱਪੜੇ ਧੋ ਰਹੀ ਹੈ। ਤੇ ਹੁਣ ਜੋ ਰਵੀ ਸ਼ੰਕਰ ਹੁੰਦਾ ਹੈ ਉਹ ਸਪਨਾ ਨੂੰ ਕਹਿੰਦਾ ਹੈ ਕਿ ਮੈਨੂੰ ਅੱਜ ਬੜਾ ਬੁਰਾ ਸੁਪਨਾ ਆਇਆ ਤੇ ਮੈਂ ਤੇਰੇ ਲਈ ਲੌਕਟ ਲੈ ਕੇ ਆਇਆ, ਆ ਜਾ ਤੇਰੇ ਗਲ ਦੇ ਵਿੱਚ ਪਾ ਦੇਵਾਂ। ਸਪਨਾ ਇਹ ਗੱਲ ਸੁਣ ਕੇ ਬੜੀ ਖੁਸ਼ ਹੋ ਜਾਂਦੀ ਹੈ ਤੇ ਹੁਣ ਸਪਨਾ ਬੈੱਡ ਦੇ ਉੱਤੇ ਪਈ ਹੁੰਦੀ ਹੈ, ਪ੍ਰੈਗਨੈਂਟ ਵੀ ਹੁੰਦੀ ਹੈ। ਉਹ ਉੱਠ ਕੇ ਰਵੀ ਸ਼ੰਕਰ ਦੇ ਕੋਲ ਆ ਜਾਂਦੀ ਹੈ ਤੇ ਰਵੀ ਸ਼ੰਕਰ ਉਸ ਨੂੰ ਕਹਿੰਦਾ ਕਿ ਤੂੰ ਅੱਖਾਂ ਬੰਦ ਕਰ, ਮੈਂ ਤੇਰੇ ਗਲ ਦੇ ਵਿੱਚ ਲੌਕਟ ਪਾਉਣਾ ਹੈ। ਸਪਨਾ ਅੱਖਾਂ ਬੰਦ ਕਰ ਲੈਂਦੀ ਹੈ ਤੇ ਰਵੀ ਸ਼ੰਕਰ ਆਪਣੀ ਜੇਬ ਦੇ ਵਿੱਚੋਂ ਚਾਕੂ ਕੱਢ ਕੇ ਇਸ ਦੇ ਗਲ ਉੱਤੇ ਵਾਰ ਕਰ ਦਿੰਦਾ ਹੈ। ਸਪਨਾ ਚੀਕਾਂ ਮਾਰਦੀ ਹੈ ਤੇ ਹੁਣ ਰਵੀ ਸ਼ੰਕਰ ਬਾਰ-ਬਾਰ ਇਸ ਉੱਪਰ ਚਾਕੂਆਂ ਦੇ ਨਾਲ ਵਾਰ ਕਰਦਾ ਹੈ, ਢਿੱਡ ਉੱਤੇ, ਛਾਤੀ ਉੱਤੇ। ਸਪਨਾ ਖੂਨ ਨਾਲ ਲੱਥਪੱਥ ਹੋ ਜਾਂਦੀ ਹੈ ਤੇ ਓਨਾ ਸਮਾਂ ਰਵੀ ਸ਼ੰਕਰ ਸਪਨਾ ਉੱਤੇ ਵਾਰ ਕਰਦਾ ਜਿੰਨਾ ਸਮਾਂ ਉਸ ਦੀ ਮੌਤ ਨਹੀਂ ਹੋ ਜਾਂਦੀ। ਹੁਣ ਸਪਨਾ ਦੀ ਮੌਤ ਹੋ ਜਾਂਦੀ ਹੈ, ਉਹ ਖੂਨ ਨਾਲ ਲੱਥਪੱਥ ਹੋ ਜਾਂਦੀ ਹੈ ਤੇ ਰਵੀ ਸ਼ੰਕਰ ਇੱਥੇ ਹੀ ਇਸ ਦੀ ਲਾਸ਼ ਕੋਲ ਬੈਠ ਜਾਂਦਾ ਹੈ। ਤਕਰੀਬਨ ਗਿਆਰਾਂ ਵਜੇ ਰਵੀ ਸ਼ੰਕਰ ਖੁਦ ਪੁਲਿਸ ਨੂੰ ਕਾਲ ਕਰਦਾ ਹੈ ਕਿ ਮੈਂ ਆਪਣੀ ਪਤਨੀ ਨੂੰ ਮਾਰ ਦਿੱਤਾ, ਸਾਰਾ ਐਡਰੈਸ ਦੱਸਦਾ ਹੈ, ਆਪਣਾ ਨਾਂ ਦੱਸਦਾ ਹੈ। ਹੁਣ ਪੁਲਿਸ ਆ ਜਾਂਦੀ ਹੈ। ਪੁਲਿਸ ਆ ਕੇ ਜਦੋਂ ਇਸ ਘਰ ਦਾ ਪਤਾ ਪੁੱਛਦੀ ਹੈ ਤਾਂ ਸਰੀਤਾ ਬਾਹਰ ਹੀ ਹੁੰਦੀ ਹੈ। ਸਰੀਤਾ ਨੂੰ ਕਿਹਾ ਜਾਂਦਾ ਹੈ ਕਿ ਇੱਥੋਂ ਇੱਕ ਰਵੀ ਸ਼ੰਕਰ ਨਾਂ ਦੇ ਬੰਦੇ ਦਾ ਫੋਨ ਆਇਆ ਜਿਸ ਨੇ ਦੱਸਿਆ ਕਿ ਮੈਂ ਆਪਣੀ ਪਤਨੀ ਨੂੰ ਮਾਰ ਦਿੱਤਾ।
ਤਾਂ ਇਹ ਗੱਲ ਸੁਣ ਕੇ ਸਰਿਤਾ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਆ। ਉਹ ਉੱਚੀ ਉੱਚੀ ਰੋਣ ਲੱਗਦੀ ਹੈ ਤੇ ਜਦੋਂ ਘਰ ਦੇ ਵਿੱਚ ਉਹ ਪੁਲਿਸ ਦੇ ਨਾਲ ਦਾਖਲ ਹੁੰਦੀ ਹੈ ਤੇ ਉਸ ਕਮਰੇ ਦੇ ਵਿੱਚ ਪਹੁੰਚਦੀ ਹੈ ਤਾਂ ਇਹ ਦੇਖ ਕੇ ਸਭ ਦੇ ਹੋਸ਼ ਉੱਡ ਜਾਂਦੇ ਨੇ। ਸਪਨਾ ਦੀ ਲਾਸ਼ ਖੂਨ ਨਾਲ ਲੱਥਪੱਥ ਹੋਈ ਪਈ ਸੀ ਤੇ ਰਵੀ ਸ਼ੰਕਰ ਇੱਕ ਖੂੰਜੇ 'ਚ ਪਿਆ ਸੀ। ਐਦਾਂ ਲੱਗ ਰਿਹਾ ਸੀ ਜਿੱਦਾਂ ਰਵੀ ਸ਼ੰਕਰ ਨੂੰ ਇਸ ਗੱਲ ਦਾ ਕੋਈ ਵੀ ਗਿਲਾ ਨਾ ਹੋਵੇ। ਹੁਣ ਮੁੰਨਾ ਨੂੰ ਵੀ ਗਵਾਂਢੀ ਕਾਲ ਕਰਦੇ ਨੇ, ਮੁੰਨਾ ਵੀ ਮੌਕੇ ਤੇ ਆ ਜਾਂਦਾ ਹੈ। ਰਵੀ ਸ਼ੰਕਰ ਨੂੰ ਪੁਲਿਸ ਗ੍ਰਿਫਤਾਰ ਕਰਦੀ ਹੈ। ਇਧਰ ਸਪਨਾ ਦੀ ਲਾਸ਼ ਨੂੰ ਕਬਜ਼ੇ ਦੇ ਵਿੱਚ ਲੈ ਕੇ ਪੋਸਟਮਾਰਟਮ ਲਈ ਭੇਜ ਦਿੱਤਾ ਜਾਂਦਾ ਹੈ। ਪੁਲਿਸ ਇਹ ਜਾਣਨਾ ਚਾਹੁੰਦੀ ਸੀ ਕਿ ਆਖਰ ਰਵੀ ਸ਼ੰਕਰ ਨੇ ਆਪਣੀ ਪਤਨੀ ਦਾ ਕਤਲ ਕਿਉਂ ਕਰ ਦਿੱਤਾ। ਰਵੀ ਸ਼ੰਕਰ ਦੀ ਪਤਨੀ ਦੇਖਣ ਵਿੱਚ ਬੜੀ ਸੋਹਣੀ ਸੀ ਤੇ ਪੁਲਿਸ ਇਹੀ ਪੁੱਛਣਾ ਚਾਹੁੰਦੀ ਸੀ ਰਵੀ ਸ਼ੰਕਰ ਤੋਂ ਕਿ ਆਖਰ ਤੂੰ ਇਹ ਕਿਉਂ ਕੀਤਾ। ਪੁਲਿਸ ਨੇ ਇਹੀ ਦੱਸਿਆ ਕਿ ਇਹ ਜੋ ਮਾਮਲਾ ਹੈਗਾ ਇਹ ਨਜਾਇਜ਼ ਸਬੰਧਾਂ ਦਾ ਹੋ ਸਕਦਾ, ਕਿਉਂਕਿ ਉਹਨਾਂ ਨੂੰ ਪਹਿਲੀ ਤਫਤੀਸ਼ ਦੇ ਵਿੱਚ ਇਹੀ ਜਾਣਕਾਰੀ ਮਿਲੀ ਹੈ। ਤੇ ਇੱਥੇ ਤੱਕ ਪੁਲਿਸ ਨੂੰ ਲੱਗ ਰਿਹਾ ਕਿ ਜੋ ਰਵੀ ਸ਼ੰਕਰ ਹੈ ਉਸ ਨੂੰ ਇਹ ਲੱਗ ਰਿਹਾ ਸੀ ਕਿ ਜੋ ਸਪਨਾ ਦੇ ਪੇਟ ਵਿੱਚ ਬੱਚਾ ਪਲ ਰਿਹਾ ਉਹ ਵੀ ਉਸ ਦਾ ਨਹੀਂ। ਇਸ ਕਾਰਨ ਹੀ ਜੋ ਰਵੀ ਸ਼ੰਕਰ ਹੈ ਉਸ ਨੇ ਆਪਣੀ ਪਤਨੀ ਸਪਨਾ, ਜੋ ਕਿ ਪੱਚੀ ਸਾਲਾਂ ਦੀ ਸੀ, ਉਸ ਦਾ ਕਤਲ ਕਰ ਦਿੱਤਾ। ਸਪਨਾ ਨੂੰ ਤਾਂ ਰਵੀ ਸ਼ੰਕਰ ਨੇ ਮਾਰ ਹੀ ਦਿੱਤਾ, ਨਾਲ ਉਸ ਦੇ ਪੇਟ ਵਿੱਚ ਪਲ ਰਹੇ ਬੱਚੇ ਨੂੰ ਵੀ ਮਾਰ ਦਿੱਤਾ ਤੇ ਆਪਣੀ ਵੀ ਉਸ ਨੇ ਜ਼ਿੰਦਗੀ ਬਰਬਾਦ ਕਰ ਲਈ, ਕਿਉਂਕਿ ਪੁਲਿਸ ਨੇ ਉਸ ਉੱਪਰ ਕੇਸ ਦਰਜ ਕੀਤਾ। ਕੇਸ ਦਰਜ ਕਰਨ ਤੋਂ ਬਾਅਦ ਉਸ ਨੂੰ ਜੇਲ੍ਹ ਭੇਜ ਦਿੱਤਾ। ਹੁਣ ਅਦਾਲਤ ਦੇ ਵਿੱਚ ਕੇਸ ਚੱਲੇਗਾ। ਹੁਣ ਦੇਖਣਾ ਹੋਵੇਗਾ ਕਿ ਅਦਾਲਤ ਵੱਲੋਂ ਇਸ ਬੰਦੇ ਨੂੰ ਕੀ ਸਜ਼ਾ ਸੁਣਾਈ ਜਾਂਦੀ ਹੈ। ਸੋ ਇਹ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ ਹੈ, ਤੁਹਾਨੂੰ ਸਤਰਕ ਕਰਨਾ ਹੈ ਕਿ ਕਿਸੇ ਨੂੰ ਮਾਰ ਕੇ ਕੋਈ ਹੱਲ ਨਹੀਂ। ਜੇ ਤੁਸੀਂ ਕਿਸੇ ਨੂੰ ਮਾਰਦੇ ਹੋ ਤਾਂ ਤੁਹਾਡੀ ਜ਼ਿੰਦਗੀ ਵੀ ਬਰਬਾਦ ਹੋ ਜਾਂਦੀ ਹੈ। ਜੇ ਰਵੀ ਸ਼ੰਕਰ ਨੂੰ ਆਪਣੀ ਪਤਨੀ ਉੱਤੇ ਸ਼ੱਕ ਸੀ ਤਾਂ ਉਸ ਨੇ ਉਸ ਨੂੰ ਛੱਡ ਦੇਣਾ ਸੀ। ਇਸ ਦੁਨੀਆ ਉੱਤੇ ਐਦਾਂ ਦਾ ਕੋਈ ਮਸਲਾ ਨਹੀਂ ਜਿਸ ਦਾ ਹੱਲ ਨਾ ਹੋ ਸਕੇ, ਪਰ ਕਿਸੇ ਨੂੰ ਮਾਰਨਾ ਬਹੁਤ ਜ਼ਿਆਦਾ ਗਲਤ ਹੈ, ਕਿਉਂਕਿ ਬੰਦਾ ਕਿਸੇ ਨੂੰ ਮਾਰ ਕੇ ਖੁਦ ਨੂੰ ਵੀ ਮਾਰ ਲੈਂਦਾ ਹੈ, ਕਿਉਂਕਿ ਉਸ ਦੀ ਜ਼ਿੰਦਗੀ ਵੀ ਬਰਬਾਦ ਹੋ ਜਾਂਦੀ ਹੈ। ਉਸ ਨੂੰ ਸਮਾਜ ਮੂੰਹ ਨਹੀਂ ਲਾਉਂਦਾ ਤੇ ਉਸ ਦੀ ਜੋ ਜ਼ਿੰਦਗੀ ਆ ਉਹ ਵੀ ਜੇਲ੍ਹ ਦੇ ਵਿੱਚ ਕੱਟਦੀ ਹੈ। ਜੇਲ੍ਹ ਦੇ ਵਿੱਚੋਂ ਆਉਣ ਤੋਂ ਬਾਅਦ ਵੀ ਉਹ ਸਮਾਜ ਵਿੱਚ ਉੱਦਾਂ ਨਹੀਂ ਵਿਚਰ ਸਕਦਾ ਜਿਵੇਂ ਆਮ ਲੋਕ ਵਿਚਰਦੇ ਨੇ, ਕਿਉਂਕਿ ਸਮਾਜ ਉਸ ਤੋਂ ਦੂਰੀ ਬਣਾ ਲੈਂਦਾ ਹੈ। ਉਹੋ ਜਿਹੇ ਬੰਦੇ ਨੂੰ ਸਮਾਜ ਨਫ਼ਰਤ ਕਰਨ ਲੱਗ ਜਾਂਦਾ ਹੈ। ਸੋ ਤੁਹਾਡੇ ਇਸ ਵੀਡੀਓ ਉੱਤੇ ਕੀ ਵਿਚਾਰ ਹੈ, ਤੁਸੀਂ ਕੀ ਸੋਚਦੇ ਹੋ, ਕਮੈਂਟ ਬਾਕਸ ਦੇ ਵਿੱਚ ਜਰੂਰ ਲਿਖਣਾ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।